ਦੋਸਤੋ, ਆਰਓ ਦੇ ਪਾਣੀ, alkaline ਪਾਣੀ ਤੇ ਬੜੇ ਤਰ੍ਹਾਂ ਦੇ ਪਾਣੀ ਅੱਜਕੱਲ ਤੁਸੀਂ ਸੁਣ ਰਹੇ ਹੋ ਤੇ ਸੁਣਦੇ ਸੁਣਦੇ ਅਸੀਂ ਪਹੁੰਚ ਗਏ ਚਾਲੀ ਮੁਕਤਿਆਂ ਦੀ ਧਰਤੀ srimuktsarsahib। ਇੱਥੇ ਇੱਕ ਕੰਪਨੀ ਦਾਅਵਾ ਕਰਦੀ ਹੈ ਵੀ ਉਹਨਾਂ ਦਾ ਪਾਣੀ ਘਿਓ ਵਰਗਾ ਹੈਗਾ ਤੇ ਤੁਹਾਨੂੰ ਬਿਮਾਰੀਆਂ ਤੋਂ ਦੂਰ ਰੱਖੇਗਾ। ਵੈਸੇ ਆਯੁਰਵੈਦਿਕ ਕੰਪਨੀ ਹੈਗੀ ਆ। ਇਹ ਕੰਪਨੀ ਬਾਰੇ ਆਪਾਂ ਜਾਣਾਂਗੇ ਵੀ ਇਹ ਕੰਪਨੀ ਹੈ ਕੀ, ਕੰਮ ਕਿਵੇਂ ਕਰਦੀ ਹੈ। ਆਪਾਂ ਕੰਪਨੀ ਦੇ ਅੰਦਰ ਚੱਲਦੇ ਹਾਂ। ਕੰਪਨੀ ਦਾ ਨਾਮ ਹੈਗਾ ਆਤਮ ਮੰਥਨ ਤੇ ਇਹ ਆਤਮ ਮੰਥਨ ਜਿਹੜੀ ਕੰਪਨੀ ਹੈਗੀ ਹੈ, ਲੋਕਾਂ ਨੂੰ ਕਿਵੇਂ ਅਵੇਅਰ ਕਰ ਰਹੀ ਹੈ ਪਾਣੀ ਬਾਰੇ ਤੇ ਇਹਨਾਂ ਦਾ ਪਾਣੀ ਸ਼ੁੱਧ ਕਿਉਂ ਹੈਗਾ, ਕਿੰਨੀਆਂ ਬਿਮਾਰੀਆਂ ਤੋਂ ਦੂਰ ਕਰਦਾ, ਸਾਰੀ ਆਪਾਂ ਜਾਣਕਾਰੀ ਲਵਾਂਗੇ। ਇਹਨਾਂ ਦੇ ਐਮਡੀ ਨਾਲ, ਸੀਐਮਡੀ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਵੀ ਰੂਬਰੂ ਕਰਾਵਾਂਗੇ ਕਿ ਇਹਨਾਂ ਦਾ ਦਾਅਵਾ ਕੀ ਹੈਗਾ ਤੇ ਇਹਨਾਂ ਦਾ ਪਾਣੀ ਕਿੰਨਾ ਕੁ ਸ਼ੁੱਧ ਹੈਗਾ ਤੇ ਕੀ ਕੁਝ ਬਿਮਾਰੀਆਂ ਨੂੰ ਦੂਰ ਕਰ ਸਕਦਾ ਹੈ। ਆਜੋ ਆਪਾਂ ਚੱਲੀਏ ਆਤਮ ਮੰਥਨ। ਤੇ ਦੋਸਤੋ, ਆਪਾਂ ਆ ਗਏ ਆਤਮ ਮੰਥਨ ਦੇ ਆਫਿਸ ਦੇ ਵਿੱਚ ਤੇ ਇੱਥੇ ਸੀਐਮਡੀ ਮੈਡਮ ਹੈਗੇ ਨੇ ਪ੍ਰਿਯੰਕਾ ਕੱਕੜ ਜੀ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਕੀ ਕੁਝ ਪਾਣੀ ਦੇ ਲਾਭ ਕੀ ਹੈਗੇ ਆ। ਅਹ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਸੁਣਿਆ ਪਾਣੀ ਘਿਓ ਵਰਗਾ ਹੈਗਾ, ਬਿਮਾਰੀਆਂ ਤੋਂ ਬਚਾਉਂਦਾ, ਸਹੀ ਗੱਲ ਹੈ ਇਹ?
ਬਿਲਕੁਲ ਸਹੀ ਸੁਣਿਆ ਸਰ ਤੁਸੀਂ।
ਕਿਸ ਤਰ੍ਹਾਂ ਜੀ?
ਬਿਲਕੁਲ ਸਰ, ਮੈਂ ਤੁਹਾਨੂੰ ਇੱਕ ਡੈਮੋ ਕਰਕੇ ਦਿਖਾਵਾਂ, ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਏਗਾ।
ਜੀ। ਠੀਕ ਹੈ ਜੀ।
ਜੀ ਸਰ।
ਤੇ ਦੋਸਤੋ, ਇਹ ਟੌਪ ਬ੍ਰਾਂਡ ਹੈਗਾ ਪਾਣੀ ਦਾ, ਬਿਸਲੈਰੀ ਹੈਗਾ ਸਾਡੇ ਕੋਲ ਤੇ ਨਾਲ ਹੈਗਾ ਇੱਕ ਕੋਲਡ ਡਰਿੰਕ। ਇਹਦੇ ਬਾਰੇ ਆਪਾਂ ਜਾਣਾਂਗੇ ਮੈਡਮ ਤੋਂ ਵੀ ਇਹਨਾਂ 'ਚ ਕੀ ਕਮੀ ਹੈਗੀ ਹੈ। ਜੀ ਮੈਮ।
ਬਿਲਕੁਲ ਸਰ, ਇਹਨਾਂ ਨੂੰ ਸਰ ਤੁਸੀਂ ਰੱਖੋ, ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਆਤਮੰਥਨ ਵੈਲਨੈਸ ਦਾ alkaline water filter, ਤੇ ਤੁਹਾਨੂੰ ਪਤਾ ਚੱਲੇਗਾ ਕਿ ਉਹ ਪਾਣੀ ਅੱਜ ਦੇ ਟਾਈਮ 'ਚ ਸਾਨੂੰ ਕਿਉਂ ਪੀਣਾ ਚਾਹੀਦਾ ਹੈ, alkaline ਪਾਣੀ।
ਠੀਕ ਹੈ, ਠੀਕ।
ਦੇਖੋ, ਅੱਜ ਦੇ ਟਾਈਮ 'ਚ ਮਾਰਕੀਟ 'ਚ ਬਹੁਤ ਸਾਰੇ ਬ੍ਰਾਂਡਸ ਹੈ ਜੋ ਇਹੀ alkaline water filter ਇੱਕ ਲੱਖ, ਦੋ ਲੱਖ, ਤਿੰਨ ਲੱਖ, ਚਾਰ ਚਾਰ ਲੱਖ ਦਾ ਮਾਰਕੀਟ 'ਚ ਦੇ ਰਿਹਾ ਹੈ, but alkaline water of Atmanthan Wellness ਤੁਹਾਨੂੰ ਮਿਲੇਗਾ ਸਿਰਫ ਪੰਜ ਹਜ਼ਾਰ ਪੰਜ ਸੌ ਰੁਪਏ ਦਾ। ਅੱਜ ਕਰਨ ਜਾ ਰਹੇ ਹਾਂ ਅਸੀਂ alkaline water filter ਦਾ ਲਾਈਵ ਡੈਮੋ ਤੁਹਾਡੇ ਸਾਹਮਣੇ, ਤਾਂ ਕਿ ਤੁਹਾਡਾ ਵਿਜ਼ਨ ਕਲੀਅਰ ਹੋਏ ਕਿ ਅੱਜ ਦੇ ਟਾਈਮ 'ਚ ਸਾਨੂੰ alkaline water filter use ਕਰਨਾ ਕਿਉਂ ਜ਼ਰੂਰੀ ਹੈ। ਆਤਮੰਥਨ ਵੈਲਨੈਸ ਦੀ ਜਦੋਂ ਵੀ ਪ੍ਰੋਡਕਟ ਪ੍ਰੈਜੈਂਟੇਸ਼ਨ ਹੁੰਦੀ ਹੈ, ਉਹਦੇ ਵਿੱਚ ਹਮੇਸ਼ਾ ਤਿੰਨ ਚੀਜ਼ਾਂ ਦੇ ਉੱਪਰ ਗੱਲ ਕੀਤੀ ਜਾਂਦੀ ਹੈ ਕਿ ਅਸੀਂ ਆਪਣਾ ਹਵਾ, ਪਾਣੀ, ਭੋਜਨ ਬਦਲ ਕੇ ਕਿਵੇਂ ਸਵਸਥ ਰਹਿ ਸਕਦੇ ਹਾਂ ਅੱਜ ਦੇ ਟਾਈਮ 'ਚ। ਹਵਾ ਦੇ ਉੱਪਰ ਆਪਾਂ ਗੱਲ ਕੀਤੀ, ਜੇ ਅਸੀਂ ਭੋਜਨ ਦੀ ਗੱਲ ਕਰੀਏ ਤਾਂ ਆਤਮੰਥਨ ਵੈਲਨੈਸ ਬਹੁਤ ਸਾਰੇ ਸਪਲੀਮੈਂਟਸ ਲੈ ਕੇ ਆਇਆ ਹੈ, ਜਿਨ੍ਹਾਂ ਨੂੰ ਤੁਸੀਂ ਇਨਟੇਕ ਕਰਕੇ ਬਹੁਤ ਸਾਰੀ ਛੋਟੀ ਵੱਡੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਆਤਮੰਥਨ ਵੈਲਨੈਸ ਦੇ ਇੰਨੇ ਜ਼ਬਰਦਸਤ ਰਿਜ਼ਲਟਸ, ਇੰਨੇ ਅੱਛੇ ਰਿਜ਼ਲਟਸ ਸਾਨੂੰ ਮਿਲੇ ਹੈ। ਤੁਸੀਂ ਕੀ ਸੋਚ ਸਕਦੇ ਸੀ ਕਿ ਇੱਕ ਕੈਪਸੂਲ ਖਾਣ ਨਾਲ, ਇੱਕ ਹੈਲਥ ਯੂਨਿਟ ਖਾਣ ਨਾਲ ਤੇ ਇੱਕ ਸਿਰਫ ਨਾਭੀ ਆਇਲ ਯੂਜ਼ ਕਰਨ ਨਾਲ, ਜਿਹਨੂੰ ਨਾ ਤੁਸੀਂ ਖਾਣਾ ਹੈ ਨਾ ਤੁਸੀਂ ਪੀਣਾ ਹੈ, ਸਿਰਫ ਨਾਭੀ ਦੇ ਵਿੱਚ ਲਗਾ ਕੇ, ਇਹਦੇ ਨਾਲ ਇੱਕ ਔਰਤ ਜਿਹੜੀ ਚੌਦਾਂ ਸਾਲ ਤੋਂ ਜਿਨ੍ਹਾਂ ਦੇ ਘਰ ਖੁਸ਼ੀਆਂ ਨਹੀਂ ਆਈਆਂ ਸੀ, ਬੇਬੀ ਨਹੀਂ ਹੋ ਰਿਹਾ ਸੀ, ਤੇ ਸਿਰਫ ਇਹ ਦੋ ਪ੍ਰੋਡਕਟ ਯੂਜ਼ ਕਰਨ ਨਾਲ ਉਹਨਾਂ ਦੇ ਘਰ ਅੱਜ ਖੁਸ਼ੀਆਂ ਆਈਆਂ। ਕਿੰਨੀ ਅੱਛੀ ਗੱਲ ਹੈ। ਸਿਰਫ ਇੱਕ ਸਾਲ ਦੇ ਅੰਦਰ ਅੰਦਰ ਆਤਮੰਥਨ ਵੈਲਨੈਸ ਪ੍ਰੋਡਕਟਸ ਆਪਦੇ ਆਪ ਨੂੰ ਪ੍ਰੂਫ ਕਰ ਚੁੱਕੇ ਹੈ ਔਰ ਇਹੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਆਤਮੰਥਨ ਵੈਲਨੈਸ ਲੈ ਕੇ ਆਈ ਹੈ ਆਤਮੰਤਨ ਵੈਲਨੈਸ ਦਾ alkaline water filter. ਅਸੀਂ ਪਾਣੀ ਤੇ ਵੀ ਕੰਮ ਕਰ ਚੁੱਕੇ ਹਾਂ, ਪਾਣੀ ਨੂੰ ਵੀ ਅਲਕਲਾਈਨ ਕਰਨ ਦਾ ਬੀੜਾ ਉਠਾਇਆ ਤੇ ਘਰ ਘਰ ਪਹੁੰਚਾਉਣ ਦਾ ਬੀੜਾ ਉਠਾਇਆ ਓਨਲੀ ਥਰੂ ਆਤਮੰਤਨ ਵੈਲਨੈਸ। ਅੱਜ ਤੁਹਾਨੂੰ ਮੈਂ ਲਾਈਵ ਡੈਮੋ ਦਿਖਾਉਣ ਜਾ ਰਹੀ ਹਾਂ ਕਿ ਸਾਨੂੰ ਕਿਉਂ ਅਲਕਲਾਈਨ ਪਾਣੀ ਪੀਣਾ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਜ਼ਰੂਰੀ। ਕੀ ਤੁਸੀਂ ਜਾਣਦੇ ਹੋ ਜਿਹੜਾ ਸਾਡੀ ਬਾਡੀ ਹੈ, ਜਿਹੜਾ ਸਾਡਾ ਸਰੀਰ ਹੈ, ਉਹ ਸੱਤਰ ਤੋਂ ਅੱਸੀ ਪਰਸੈਂਟ ਪਾਣੀ ਦਾ ਬਣਿਆ ਹੋਇਆ ਹੈ? ਮਤਲਬ ਆਪਣਾ ਜਿੰਨਾ ਟੋਟਲ ਵਜ਼ਨ ਹੈ ਨਾ, ਉਹਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਪਾਣੀ ਹੈ। ਤੁਸੀਂ ਖੁਦ ਸੋਚ ਸਕਦੇ ਹੋ ਕਿ ਹੁਣ ਜਿਹੜਾ ਅਸੀਂ ਪਾਣੀ ਪੀਣਾ ਹੈ, ਉਹ ਐਸਿਡਿਕ ਪਾਣੀ ਪੀਣਾ ਹੈ ਜਾਂ ਅਲਕਲਾਈਨ ਪਾਣੀ ਪੀਣਾ ਹੈ।
ਮੈਮ, ਆਰਓ ਦੇ ਪਾਣੀ ਦੇ ਨੁਕਸਾਨ ਕੀ ਕੀ ਹੈਗੇ ਆ ਜੀ?
ਸਰ, ਤੁਸੀਂ ਅੱਜ ਜਿਹੜਾ ਆਰਓ ਦਾ ਪਾਣੀ ਪੀ ਰਹੇ ਹੋ, ਆਲਮੋਸਟ ਸਾਰੇ ਅੱਜਕੱਲ ਆਰਓ ਦਾ ਪਾਣੀ ਪੀ ਰਹੇ ਹੈ, ਉਹਦੇ ਬਹੁਤ ਸਾਰੇ ਨੁਕਸਾਨ ਹੈ। ਤੇ ਇੱਕ ਕਾਰਨ ਦੱਸਣਾ ਚਾਹੂੰਗੀ ਉਹਦੇ ਨੁਕਸਾਨ ਹੈ ਕਿਉਂ, ਕਿਉਂਕਿ ਜਿਹੜਾ ਵੀ ਪਾਣੀ ਅਸੀਂ ਆਰਓ ਦੀ ਮਸ਼ੀਨ ਨੂੰ ਦਿੱਤਾ ਨਾ ਵੀ ਇਹਨੂੰ ਤੂੰ ਕੈਮੀਕਲ, ਇਹਦੇ ਵਿੱਚੋਂ ਕੈਮੀਕਲ ਨੂੰ ਖਤਮ ਕਰ ਦੇ, ਉਹਨੇ ਕੀ ਕੀਤਾ?
ਜੀ।
ਕੈਮੀਕਲਸ ਨੂੰ ਤਾਂ ਖਤਮ ਕੀਤਾ ਕੀਤਾ, ਉਹ ਤਾਂ ਇੱਕ ਮਸ਼ੀਨ ਹੈ, ਉਹਨੇ ਕੈਮੀਕਲਸ ਦੇ ਨਾਲ ਨਾਲ ਜਿਹੜੇ ਮਿਨਰਲਸ ਵੀ ਸੀ ਨਾ ਵਿੱਚ, ਉਹਨੂੰ ਵੀ ਮਾਰ ਦਿੱਤਾ, ਉਹਨੂੰ ਵੀ ਖਤਮ ਕਰਤਾ। ਇਸ ਕਰਕੇ ਉਹ ਸਿਰਫ ਫੋਕਾ ਪਾਣੀ ਰਹਿ ਚੁੱਕਿਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਇਸ ਕਰਕੇ ਉਹ ਐਸਿਡਿਕ ਪਾਣੀ ਬਣ ਚੁੱਕਿਆ ਜੋ ਸਾਡੇ ਅੰਦਰ ਜਾ ਕੇ ਬਹੁਤ ਸਾਰੀ ਬਿਮਾਰੀਆਂ ਨੂੰ ਜਨਮ ਦਿੰਦਾ ਹੈ, ਜਿਵੇਂ ਕਿ ਹੱਡੀਆਂ ਦਾ ਕਮਜ਼ੋਰ ਹੋਣਾ, ਫੈਟੀ ਲੀਵਰ ਦਾ ਹੋਣਾ, ਫੈਟੀ ਲੀਵਰ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ, ਕਿਡਨੀ ਨਾਲ ਰਿਲੇਟਡ ਪ੍ਰੋਬਲਮਸ, ਲੀਵਰ ਨਾਲ ਰਿਲੇਟਡ ਪ੍ਰੋਬਲਮਸ ਅੱਜ ਕੱਲ ਹਰ ਇਨਸਾਨ ਨੂੰ ਘੇਰ ਰਹੀਆਂ। ਇਹਦੇ ਨਾਲ ਨਾਲ ਵੂਮਨ ਦੀਆਂ ਇੰਟਰਨਲ ਪ੍ਰੋਬਲਮਸ, ਉਹਨਾਂ ਦੀ ਵੀ ਇੱਕ ਵਜ੍ਹਾ ਹੈ ਐਸਿਡਿਕ ਪਾਣੀ ਦਾ ਯੂਜ਼ ਕਰਨਾ। ਨਾਲ ਦੀ ਨਾਲ ਬੱਚਿਆਂ ਵਿੱਚ ਅੱਜਕੱਲ ਡਾਇਬੀਟੀਜ਼, ਬੀਪੀ ਵਰਗੀਆਂ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ। ਉਹ ਕਿਉਂ ਮਿਲ ਰਹੀਆਂ? ਕਿਉਂਕਿ ਉਹਨਾਂ ਦਾ ਵੀ ਇੱਕ ਕਾਰਨ ਹੈ ਕਿ ਉਹਨਾਂ ਦੇ ਅੰਦਰ ਐਸਿਡਿਕ ਪਾਣੀ ਲਗਾਤਾਰ ਜਾ ਰਿਹਾ ਹੈ। ਉਹਦੇ ਤੋਂ ਬਚਣ ਵਾਸਤੇ ਅਸੀਂ ਲੈ ਕੇ ਆਏ ਹਾਂ ਇੱਕ ਬਹੁਤ ਵਧੀਆ ਸੋਲਿਊਸ਼ਨ, alkaline water filter. ਜੇ ਤੁਸੀਂ ਵੀ ਚਾਹੁੰਦੇ ਹੋ ਤੁਸੀਂ ਆਪਣੀ ਸਿਹਤ ਨੂੰ ਅੱਛਾ ਰੱਖ ਸਕੋ, ਆਪਣੇ ਘਰਦਿਆਂ ਦੀ ਸਿਹਤ ਨੂੰ ਅੱਛਾ ਰੱਖ ਸਕੋ, ਤਾਂ alkaline water filter use ਕਰਨਾ ਅੱਜ ਹੀ ਸਟਾਰਟ ਕਰੋ। ਮੈਂ ਤੁਹਾਨੂੰ ਦੱਸਣਾ ਚਾਹੂੰਗੀ alkaline water filter ਦੇ ਕਿੰਨੇ ਜ਼ਿਆਦਾ ਫਾਇਦੇ ਹੈ। ਸਭ ਤੋਂ ਪਹਿਲੀ ਗੱਲ, ਜਿਹੜੇ ਮਿਨਰਲਸ ਆਰਓ ਦੀ ਮਸ਼ੀਨ 'ਚ ਮਾਰੇ ਜਾ ਚੁੱਕੇ ਸੀ, ਖਤਮ ਹੋ ਚੁੱਕੇ ਸੀ, ਉਹ ਸਾਰੇ ਮਿਨਰਲਸ ਤੁਹਾਨੂੰ alkaline ਵਾਟਰ ਫਿਲਟਰ ਦੇ ਥਰੂ ਮਿਲਣਗੇ। ਜਿਵੇਂ ਕਿ ਇਹਦੇ ਵਿੱਚ ਛੇ ਮਿਨਰਲਸ ਮੇਨ ਪਾਏ ਜਾਂਦੇ ਹੈ। First calcium, magnesium, potassium, phosphorus, zinc and sodium ਵਰਗੇ ਖਣਿਜ ਪਦਾਰਥ ਇਹਦੇ ਵਿੱਚ ਤੁਹਾਨੂੰ ਮਿਲਣਗੇ, ਵਿਟਾਮਿਨਸ ਮਿਲਣਗੇ।
ਸਾਡੇ ਦਰਸ਼ਕਾਂ ਨੂੰ ਦੱਸੋ ਵੀ alkaline ਵਾਟਰ ਜੱਗ ਦੇ ਫਾਇਦੇ ਕੀ ਕੁਛ ਹੈਗੇ ਜੀ।
ਬਿਲਕੁਲ ਸਰ, ਤੁਹਾਨੂੰ ਲਾਈਵ ਡੈਮੋ ਕਰਕੇ ਦਿਖਾਉਂਗੀ alkaline ਵਾਟਰ ਫਿਲਟਰ ਦਾ। ਨਹੀਂ ਲੈ ਕੇ ਆਏ ਸਰ, ਨਾਲ ਕੋਲਡ ਡਰਿੰਕ ਲੈ ਕੇ ਆਏ। ਪਹਿਲਾਂ ਆਪਾਂ ਇਹਨਾਂ ਦੇ ਉੱਪਰ ਡੈਮੋ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਸਾਡਾ alkaline ਵਾਟਰ ਫਿਲਟਰ ਹੈ। ਇਹਦੇ ਵਿੱਚ ਆਪਾਂ ਇਹ ਵਾਲਾ ਪਾਣੀ ਜਿਹੜਾ ਤੁਸੀਂ ਲੈ ਕੇ ਆਏ ਹੋ, ਇਹਨੂੰ ਆਪਾਂ ਫਿਲ ਕਰਦੇ ਹਾਂ।
ਚਲੋ ਜੀ, ਇਹ ਆਪਾਂ ਪਾਤਾ alkaline ਵਾਟਰ ਫਿਲਟਰ 'ਚ ਬੋਟਲ ਵਾਲਾ ਪਾਣੀ, ਜੋ ਆਪਾਂ ਰੋਜ਼ਮਰਰਾ ਜ਼ਿੰਦਗੀ ਵਿੱਚ ਬਹੁਤ ਯੂਜ਼ ਕਰਦੇ ਹਾਂ। ਹੁਣ ਇਹਨੂੰ ਆਪਾਂ ਪਾਉਂਦੇ ਹਾਂ ਇੱਕ ਗਲਾਸ 'ਚ, ਤੁਹਾਡੇ ਸਾਹਮਣੇ ਹੋ ਰਿਹਾ, ਦੇਖੋ ਲਾਈਵ ਡੈਮੋ ਚੱਲ ਰਿਹਾ। ਇੱਕ ਗਲਾਸ 'ਚ ਮੈਂ ਪਾਇਆ ਬੋਟਲ ਵਾਲਾ ਪਾਣੀ। ਨੈਕਸਟ ਵਿੱਚ ਹੈ ਕੋਲਡ ਡਰਿੰਕ, ਜੋ ਸਾਡੇ ਬੱਚੇ, ਘਰ ਦੇ ਬੱਚੇ, ਅਸੀਂ ਬਹੁਤ ਸ਼ੌਂਕ ਨਾਲ ਪੀਂਦੇ ਹਾਂ ਨਾ, ਉਹਦਾ ਅੱਜ ਤੁਹਾਨੂੰ ਲਾਈਵ ਡੈਮੋ ਦੇਖਣ ਨੂੰ ਮਿਲੇਗਾ। ਨੈਕਸਟ ਆਪਾਂ ਦੇਖੋ, ਸਿਰਫ ਇੱਕ ਦੋ ਮਿੰਟ ਹੋਏ ਆ ਤੇ ਹੁਣ ਆਪਾਂ ਫਿਲ ਕਰਾਂਗੇ alkaline ਵਾਟਰ ਫਿਲਟਰ। ਅੱਜ ਤੁਹਾਡਾ ਵਿਜ਼ਨ ਕਲੀਅਰ ਹੋਣ ਵਾਲਾ ਹੈ ਕਿ ਅਸੀਂ ਕੀ ਪਾਣੀ ਪੀ ਰਹੇ ਹਾਂ, ਕੀ ਆਪਣੀ ਬਾਡੀ ਦੇ ਅੰਦਰ ਪਾ ਰਹੇ ਹਾਂ, ਕਿਹੜਾ ਪਾਣੀ ਪੀ ਰਹੇ ਹਾਂ, ਐਸਿਡਿਕ ਪੀ ਰਹੇ ਹਾਂ ਜਾਂ ਨਿਊਟਰਲ ਪੀ ਰਹੇ ਹਾਂ ਜਾਂ ਫਿਰ alkaline ਪਾਣੀ ਪੀ ਰਹੇ ਹਾਂ ਆਪਾਂ ਆਪਦੀ ਰੋਜ਼ਮਰਰਾ ਜ਼ਿੰਦਗੀ 'ਚ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਪੀਐਚ ਸਕੇਲ ਤੋਂ। ਇਹਨੂੰ ਪੀਐਚ ਇੰਡੀਕੇਟਰ ਵੀ ਕਿਹਾ ਜਾਂਦਾ ਹੈ, ਜੋ ਸਾਡੀ ਬਾਡੀ ਦਾ ਪੀਐਚ ਲੈਵਲ ਦੱਸਦਾ ਸਾਨੂੰ।
ਜੀ ਮੈਮ।
ਅਸੀਂ ਡੈਮੋ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਕਰਾਂਗੇ ਆਪਾਂ ਪੀਐਚ ਸਕੇਲ ਡੈਮੋ। ਥੋੜਾ ਤੁਹਾਨੂੰ ਦੱਸਣਾ ਚਾਹੂੰਗੀ ਆਖਿਰ ਇਹ ਪੀਐਚ ਸਕੇਲ ਹੈ ਕੀ। ਮੈਂ ਤਿੰਨ ਤਰ੍ਹਾਂ ਦੇ ਪਾਣੀ ਇੱਥੇ ਯੂਜ਼ ਕੀਤੇ ਹੈ, ਇੱਕ alkaline ਵਾਟਰ, ਇੱਕ ਕੋਲਡ ਡਰਿੰਕ ਤੇ ਇੱਕ ਬੋਟਲ ਵਾਲਾ ਪਾਣੀ। ਜਦੋਂ ਅਸੀਂ ਪੀਐਚ ਸਕੇਲ ਇੰਡੀਕੇਟਰ ਦੇ ਡ੍ਰੌਪਸ ਉਹਦੇ ਵਿੱਚ ਪਾਵਾਂਗੇ ਤਾਂ ਅਗਰ ਕਲਰ ਚੇਂਜ ਹੋ ਕੇ ਯੈਲੋ ਕਲਰ ਹੋ ਜਾਂਦਾ ਹੈ, ਮਤਲਬ ਜੋ ਅਸੀਂ ਪਾਣੀ ਪੀ ਰਹੇ ਹਾਂ ਉਹ ਕਿਹੜਾ ਪਾਣੀ ਹੈ ਫਿਰ? ਐਸਿਡਿਕ ਪਾਣੀ। ਔਰ ਅਗਰ ਅੰਦਰ ਉਹਦਾ ਕਲਰ ਚੇਂਜ ਹੋ ਕੇ ਗ੍ਰੀਨ ਵਾਟਰ ਹੋ ਜਾਂਦਾ ਹੈ, ਗ੍ਰੀਨ ਕਲਰ ਦਾ ਪਾਣੀ ਅਗਰ ਬਣ ਜਾਂਦਾ ਹੈ, ਗ੍ਰੀਨ ਕਲਰ ਕਿਉਂ ਬਣਦਾ ਹੈ? ਕਿਉਂਕਿ ਜਿਹੜਾ ਪਾਣੀ ਸਿੱਧਾ ਨਦੀਆਂ ਤੋਂ, ਨਹਿਰਾਂ ਤੋਂ ਜਾਂ ਵਾਟਰ ਵਰਕਸ ਦਾ ਪਾਣੀ ਜਾਂ ਜ਼ਮੀਨ ਦੇ ਨੀਚੇ ਜਿਹੜਾ ਬੋਰ ਵਾਲਾ ਪਾਣੀ ਹੁੰਦਾ, ਜਿਹੜੇ ਸਿੱਧਾ ਯੂਜ਼ ਕਰਦੇ ਆ, ਉਹ ਗ੍ਰੀਨ ਕਲਰ ਦਾ ਪਾਣੀ ਯੂਜ਼ ਕਰਦੇ ਆ। ਬਟ ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਪਾਣੀ ਗ੍ਰੀਨ ਕਲਰ ਦਾ ਤਾਂ ਹੁੰਦਾ, ਉਹ ਨਿਊਟਰਲ ਤਾਂ ਹੁੰਦਾ, ਬਟ ਅਸੀਂ ਉਹ ਪਾਣੀ ਨੂੰ ਸਿੱਧਾ ਡਾਇਰੈਕਟ ਯੂਜ਼ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਮਿਨਰਲਸ ਦੇ ਨਾਲ ਨਾਲ ਬਹੁਤ ਸਾਰੇ ਕੈਮੀਕਲਸ ਵੀ ਹੁੰਦੇ ਜਿਹੜੇ ਕੋਲਰਾ ਵਰਗੀ ਡਿਜ਼ੀਜ਼ ਨੂੰ ਵੀ ਜਨਮ ਦਿੰਦੇ ਆ। ਇਸ ਕਰਕੇ ਜਿਹੜਾ ਇਹ ਗ੍ਰੀਨ ਪਾਣੀ ਹੈ, ਅਸੀਂ ਦੇਤਾ ਮਸ਼ੀਨਾਂ ਨੂੰ, ਆਰਓ ਦੀਆਂ ਮਸ਼ੀਨਾਂ ਨੂੰ, ਜਿਹਨੇ ਕੀ ਕੀਤਾ, ਇਹ ਗ੍ਰੀਨ ਕਲਰ ਦੇ ਪਾਣੀ ਨੂੰ ਫਿਰ ਤੋਂ ਐਸਿਡਿਕ ਬਣਾਤਾ। ਨੈਕਸਟ ਆਂਦਾ ਜੀ alkaline ਵਾਟਰ, ਜਿੰਦੀ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ, ਡੈਮੋ ਦਿਖਾਉਣ ਜਾ ਰਹੇ ਹਾਂ। ਅਗਰ ਸਾਡਾ ਪਾਣੀ ਦਾ ਕਲਰ ਬਲੂ ਕਲਰ ਹੋ ਜਾਂਦਾ ਹੈ ਤਾਂ ਮਤਲਬ ਉਹ ਸਾਡੀ ਬਾਡੀ ਵਾਸਤੇ ਬੈਸਟ ਪਾਣੀ ਹੈ, ਕਿਉਂਕਿ ਉਹ alkaline ਵਾਟਰ ਹੈ ਜੋ ਸਾਨੂੰ ਬਹੁਤ ਸਾਰੇ ਬੈਨੀਫਿਟਸ ਦੇਗਾ ਤੇ ਸਾਨੂੰ ਬਹੁਤ ਸਾਰੇ ਹੈਲਥ ਇਸ਼ੂਜ਼ ਤੋਂ ਬਚਾਏਗਾ। ਸਕੇਲ ਇੰਡੀਕੇਟਰ ਦੀ ਮੈਂ ਡ੍ਰੌਪਸ ਪਾਉਣ ਜਾ ਰਹੀ ਹਾਂ ਹੁਣ।
ਚਾਰ ਚਾਰ ਡ੍ਰੌਪਸ ਆਪਾਂ ਪਾਵਾਂਗੇ ਹਰ ਗਲਾਸ 'ਚ। ਤੁਹਾਨੂੰ ਖੁਦ ਪਤਾ ਚੱਲੇਗਾ ਕਿ ਅਸੀਂ ਕਿਸ ਤਰ੍ਹਾਂ ਦਾ ਪਾਣੀ ਪੀ ਰਹੇ ਹਾਂ। ਇਹ ਦੇਖੋ ਜੀ, ਤੁਹਾਡੇ ਸਾਹਮਣੇ ਬਿਲਕੁਲ ਲਾਈਵ ਡੈਮੋ ਹੋਇਆ। ਇਹ ਪਾਣੀ ਕੀ ਬਣ ਚੁੱਕਿਆ? ਜਿਹੜਾ ਮੈਂ ਬੋਟਲ ਵਾਲਾ ਪਾਣੀ ਪਾਇਆ ਸੀ, ਸਰ ਤੁਸੀਂ ਲੈ ਕੇ ਆਏ ਸੀ ਇਹ ਪਾਣੀ, ਇਹ ਬਿਲਕੁਲ ਯੈਲੋ ਕਲਰ ਦਾ ਪਾਣੀ ਹੋ ਚੁੱਕਿਆ ਹੈ।
ਬਿਲਕੁਲ ਜੀ, ਬਿਲਕੁਲ ਜੀ, ਅੱਖਾਂ ਖੋਲ ਕੇ ਆ ਗਏ।
ਮਤਲਬ ਕੀ ਪੀ ਰਹੇ ਹਾਂ ਅਸੀਂ? ਐਸਿਡ, ਐਸਿਡਿਕ ਪਾਣੀ ਪੀ ਰਹੇ ਹਾਂ, ਜੋ ਸਾਡੇ ਅੰਦਰ ਜਾ ਕੇ ਐਸਿਡਿਟੀ ਬਣਾਏਗਾ ਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਨਮ ਦੇਗਾ।
ਬਿਲਕੁਲ ਬਿਲਕੁਲ ਜੀ।
ਜੋ ਅਸੀਂ ਕੋਲਡ ਡਰਿੰਕ ਪੀਂਦੇ ਹਾਂ, ਯੈਲੋ ਤੋਂ ਵੀ ਨੀਚੇ ਗਿਰ ਚੁੱਕਿਆ ਹੈ, ਰੈੱਡ ਕਲਰ ਆ ਚੁੱਕਿਆ ਇਹਦੇ ਵਿੱਚ, ਮਤਲਬ ਐਸਿਡਿਕ ਤੋਂ ਵੀ ਮਾੜਾ, ਸਿਰਫ ਕੂੜਾ ਪਾ ਰਹੇ ਆਪਾਂ ਆਪਦੇ ਅੰਦਰ। ਨੈਕਸਟ ਹੈ ਜੀ ਸਾਡਾ alkaline water ਫਿਲਟਰ ਦਾ ਪਾਣੀ। ਤੁਸੀਂ ਦੇਖ ਸਕਦੇ ਹੋ ਇਹ ਬਲੂ ਕਲਰ ਹੋ ਚੁੱਕਿਆ ਹੈ, ਮਤਲਬ ਸਾਡੀ ਬਾਡੀ ਵਾਸਤੇ ਬਿਲਕੁਲ ਫਿੱਟ ਹੈ ਇਹ ਪਾਣੀ। ਤੁਸੀਂ ਆਪ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਲਾਈਵ ਡੈਮੋ ਹੋਇਆ।
ਦੋਸਤੋ, ਇਹ ਮੈਡਮ ਨੇ ਆਪਾਂ ਨੂੰ ਪੀਐਚ ਸਕੇਲ ਵਿਖਾਇਆ ਸੀਗਾ। ਪੀਐਚ ਸਕੇਲ ਦੇ ਵਿੱਚ ਜ਼ੀਰੋ ਸ਼ੁਰੂ ਹੁੰਦਾ ਰੈੱਡ ਤੋਂ, ਯੈਲੋ ਸ਼ੁਰੂ ਹੁੰਦਾ ਦੋ, ਤਿੰਨ, ਚਾਰ ਦੇ ਵਿੱਚ ਜੀ। ਉਸ ਤੋਂ ਬਾਅਦ ਬਲੂ ਜਿਹੜਾ ਸ਼ੁਰੂ ਹੁੰਦਾ ਹੈ ਦਸ ਤੋਂ ਲੈ ਕੇ ਚੌਦਾਂ ਤੱਕ। ਉਹ ਯਾਰ, ਮੈਂ ਬੜਾ ਹੈਰਾਨ ਹੋ ਗਿਆ ਕਿ ਆਹ ਪਾਣੀ ਲੈ ਕੇ ਆਏ ਸੀ ਬਿਸਲੈਰੀ ਦਾ, ਅਸੀਂ ਲੈ ਕੇ ਆਏ ਸੀ, ਤੁਹਾਡੇ ਸਾਹਮਣੇ ਖੋਲਿਆ ਸੀਗਾ ਬਿਸਲੈਰੀ ਦੇ ਪਾਣੀ ਯੈਲੋ ਹੈ। ਯੈਲੋ ਹੈ ਤਾਂ ਮਤਲਬ ਤੁਸੀਂ ਦੇਖ ਰਹੇ ਹੋ ਦੋ ਤੋਂ ਲੈ ਕੇ ਚਾਰ ਤੱਕ ਹੈਗਾ, ਮਤਲਬ ਕਿ ਐਸਿਡਿਕ ਪਾਣੀ ਹੈ। ਇਹ ਪਾਣੀ ਵੀ ਸੇਫ ਨਹੀਂਗਾ ਜਿਹਨੂੰ ਲੋਕੀ ਮਿਨਰਲ ਵਾਟਰ ਕਹਿੰਦੇ ਆ। ਇਹ ਮਿਨਰਲ ਵਾਟਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ। ਪੀਐਚ ਸਕੇਲ ਤੁਸੀਂ ਘਰੇ ਵੀ ਟੈਸਟ ਕਰ ਸਕਦੇ ਹੋ। ਤੁਹਾਡੇ ਕੋਲ ਬੋਤਲ ਹੈਗੀ, ਸਫ਼ਰ 'ਚ ਹੈਗੀ ਹੈ, ਜੇ ਤੁਸੀਂ ਪੀਐਚ ਸਕੇਲ ਦੀ ਬੋਤਲ ਹੈਗੀ ਹੈ, ਤੁਸੀਂ ਉਹਨੂੰ ਟੈਸਟ ਕਰਿਆ ਜੇ, ਪਾਣੀ ਯੈਲੋ ਨਿਕਲੇਗਾ, ਮਤਲਬ ਪੀਣ ਲਾਇਕ ਨਹੀਂ ਹੈਗਾ। ਤੇ ਅਸੀਂ ਪੈਸੇ ਦੇ ਕੇ ਖਰੀਦਣਾ ਵੀਹ ਰੁਪਈਆਂ 'ਚ। ਤੇ ਉਸ ਤੋਂ ਬਾਅਦ ਗੱਲ ਕਰੀਏ ਕੋਲਡ ਡਰਿੰਕ ਦੀ। ਦੋਸਤੋ, ਜ਼ਹਿਰ ਹੈ, ਜ਼ਹਿਰ। ਵੈਸੇ ਨਹੀਂ ਕਿਹਾ ਗਿਆ ਕਿ ਜ਼ਹਿਰ ਕਿਉਂ ਹੈ, ਇਹ ਜ਼ਹਿਰ ਹੈਗਾ। ਤੁਸੀਂ ਰੰਗ ਮਿਲਾ ਲਓ, ਜ਼ਹਿਰ ਹੈ। ਤਾਂ ਮੈਨੂੰ ਤਾਂ ਲੱਗਦਾ ਮੈਨੂੰ ਅੱਜ ਤੋਂ ਬਾਅਦ ਮੈਂ ਕੋਲਡ ਡਰਿੰਕ ਨਹੀਂ ਪੀਊਂਗਾ ਤੇ ਅੱਜ ਮੈਂ ਇਹ ਲੈ ਕੇ ਵੀ ਜਾਊਂਗਾ। ਤੇ ਨਾਲ ਤੁਸੀਂ ਇਹ ਦੇਖੋ ਵੀ ਇਹ ਬਲੂ ਹੋ ਗਿਆ ਤੇ ਨਾਲ ਪਾਣੀ ਵੇਖੋ ਕਿੰਨਾ ਕਲੀਅਰ ਹੈ ਜੀ। ਕਹਿੰਦੇ ਨੀਲਾ ਪਾਣੀ ਵੈਸੇ ਵੀ ਦੇਖਣ 'ਚ ਬਹੁਤ ਸੋਹਣਾ ਲੱਗਦਾ ਤੇ ਨੀਲਾ ਪਾਣੀ ਹੋ ਗਿਆ। ਨੀਲਾ ਪਾਣੀ ਪੀਣ ਵਾਸਤੇ ਬਹੁਤ ਵਧੀਆ। ਮੈਮ ਤੋਂ ਹੋਰ ਜਾਣਕਾਰੀ ਵੀ ਲਵਾਂਗੇ ਆਪਾਂ। ਤੇ ਦੋਸਤੋ, ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਤੁਸੀਂ ਵੀ ਇੱਕ ਵਾਰੀ ਟਰਾਈ ਕਰਿਆ ਜੇ ਆਤਮ ਮੰਥਨ ਦਾ alkaline water ਵਾਲਾ ਜਿਹੜਾ ਕੀ ਹੈ ਜੱਗ ਹੈਗਾ, ਇਹ ਛੇ ਲੀਟਰ ਦਾ ਜੱਗ ਹੈ ਤੇ ਬਹੁਤ ਵਧੀਆ ਆਪਾਂ ਨੂੰ ਮਿਲਣ ਵਾਲਾ ਤੇ ਬਹੁਤ ਘੱਟ ਰੇਟਾਂ ਉੱਪਰ ਮਿਲਣ ਵਾਲਾ। ਸਾਰਾ ਕੁਝ ਅਸੀਂ ਦੱਸਦੇ ਜਾਵਾਂਗੇ, ਐਡਰੈਸ ਵੀ ਦੱਸਾਂਗੇ, ਕਿਵੇਂ ਲੈ ਸਕਦੇ ਹੋ ਉਹ ਵੀ ਦੱਸਦੇ ਜਾਵਾਂਗੇ ਜੀ। ਦੋਸਤੋ, ਪ੍ਰਿਯੰਕਾ ਕੱਕੜ ਮੈਡਮ ਸੀਈਓ ਨੇ ਇਸ ਕੰਪਨੀ ਦੇ ਤੇ ਇਹਨਾਂ ਨੇ ਜਾਣਕਾਰੀਆਂ ਬਹੁਤ ਵਧੀਆ ਦਿੱਤੀਆਂ। ਸਾਨੂੰ ਤਾਂ ਬਹੁਤ ਵਧੀਆ ਲੱਗਿਆ ਵੀ ਯਾਰ ਪੀ ਕੀ ਰਹੇ ਆ, ਅੱਜ ਕਲੀਅਰ ਹੋਇਆ ਵੀ ਪੀਤਾ ਕੀ ਹੈ। ਪਰ ਮੈਮ, ਤੁਸੀਂ ਇੱਕ ਦਾਅਵਾ ਕੀਤਾ ਸੀ ਕਿ ਮਿਨਰਲ ਬਾਰੇ ਜੀ, ਤੇ ਮਿਨਰਲ ਬਾਰੇ ਵੀ ਸਾਨੂੰ ਦਰਸ਼ਕਾਂ ਨੂੰ ਦੱਸੋ ਵੀ ਉਹ ਚੈੱਕ ਕਿਵੇਂ ਕਰ ਸਕਦੇ ਆ ਤੇ ਚੈਕਿੰਗ ਵਾਸਤੇ ਵੀ ਉਹਨਾਂ ਨੂੰ ਪ੍ਰੋਡਕਟ ਕਿੱਥੋਂ ਮਿਲੇਗਾ।
ਯੈਸ ਸਰ, ਯੈਸ ਸਰ, ਡੈਫੀਨੇਟਲੀ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਵੀ ਇਹਦੇ ਵਿੱਚ ਮਿਨਰਲਸ ਹੈ ਕਿ ਨਹੀਂ ਹੈ। ਇਹ ਤਾਂ ਮੈਂ ਪ੍ਰੂਫ ਕਰ ਚੁੱਕੀ ਹਾਂ ਕਿ ਜਿਹੜਾ ਸਾਡਾ ਪਾਣੀ ਹੈ alkaline water ਦਾ, ਉਹ ਵਾਕਈ alkaline ਹੈ। ਬਟ ਜਿਹੜੇ ਮੈਂ ਛੇ ਤਰ੍ਹਾਂ ਦੇ ਤੁਹਾਨੂੰ ਮਿਨਰਲਸ ਦੱਸੇ ਹੈ, ਉਹ ਇਹਦੇ ਵਿੱਚ ਹੈ ਜਾਂ ਨਹੀਂ ਹੈ, ਉਹ ਮੈਂ ਤੁਹਾਨੂੰ ਹੁਣ ਸਾਬਿਤ ਕਰਨ ਜਾ ਰਹੀ ਹਾਂ। ਇੱਕ ਇੱਕ ਸਾਈਡ ਤੇ ਅਸੀਂ ਲਵਾਂਗੇ alkaline water. ਤੁਹਾਡੇ ਸਾਹਮਣੇ ਦੇਖੋ, ਮੈਂ ਫਿਲ ਕਰ ਰਹੀ ਹਾਂ ਗਲਾਸ।
ਇਹਦੇ ਵਿੱਚ ਸਰ ਇਹ ਖਾਸੀਅਤ ਹੁੰਦੀ ਹੈ ਕਿ ਅਗਰ ਆਪਾਂ ਇਹਦੇ ਵਿੱਚ ਡ੍ਰੌਪਸ ਪਾਉਂਦੇ ਆ, O R P drops, ਅਗਰ ਆਪਾਂ ਇਹ ਯੂਜ਼ ਕਰਦੇ ਆ, ਅਗਰ ਇਹਦਾ ਪਾਣੀ ਕਲਰ ਚੇਂਜ ਹੁੰਦਾ ਹੈ ਪਾਣੀ ਦਾ, ਮਤਲਬ ਇਹਦੇ ਵਿੱਚ ਮਿਨਰਲਸ ਪ੍ਰੈਜ਼ੈਂਟ ਹੈ। ਔਰ ਅਗਰ ਇਹਦੇ ਵਿੱਚ ਕਲਰ ਚੇਂਜ ਨਹੀਂ ਹੁੰਦਾ ਪਾਣੀ ਦਾ, ਮਤਲਬ ਤੁਸੀਂ ਡੈੱਡ ਵਾਟਰ ਪੀ ਰਹੇ ਹੋ, ਹੋਰ ਕੁਝ ਨਹੀਂ। ਇਹਦੇ ਵਿੱਚ ਮੈਂ ਪਾਉਂਗੀ ਤੁਹਾਡਾ ਲਿਆਇਆ ਹੋਇਆ ਸਰ ਬੋਟਲ ਵਾਟਰ। ਆਪਾਂ ਹੁਣੇ ਸਰ ਤੁਹਾਡੇ ਸਾਹਮਣੇ ਲਾਈਵ ਡੈਮੋ ਕਰਦੇ, ਤੁਹਾਨੂੰ ਬਿਲਕੁਲ ਦੱਸਣਾ ਚਾਹਾਂਗੇ ਵੀ ਸਾਡੇ ਪਾਣੀ 'ਚ ਮਿਨਰਲਸ ਹੈ ਜਾਂ ਨਹੀਂ ਹੈ। ਓਨਲੀ ਫੋਰ ਡ੍ਰੌਪਸ। ਦੇਖੋ ਸਰ, ਕਲਰ ਚੇਂਜ ਹੋ ਚੁੱਕਿਆ ਹੈ, ਪਿੰਕ ਕਲਰ ਹੋ ਚੁੱਕਿਆ ਹੈ। ਹੁਣ ਇਹਦੇ ਚ ਪਾਉਂਦੇ ਆ ਸਰ ਫੋਰ ਡ੍ਰੌਪਸ, ਕਲਰ ਚੇਂਜ ਨਹੀਂ ਹੋਇਆ, ਮਤਲਬ ਤੁਸੀਂ ਕੀ ਪੀ ਰਹੇ ਹੋ? Only dead water. ਆ ਦੇਖੋ ਸਰ, ਪਿੰਕ ਕਲਰ, ਮਤਲਬ ਇਹਦੇ ਚ ਸਾਰੇ ਮਿਨਰਲਸ ਆ ਚੁੱਕੇ ਹੈ। ਔਰ ਬੋਟਲ ਵਾਟਰ, ਇਹਦੇ ਚ ਕੋਈ ਮਿਨਰਲਸ ਨਹੀਂ ਹੈ, ਇਹ ਸਿਰਫ ਇੱਕ ਡੈੱਡ ਵਾਟਰ ਹੈ, ਫੋਕਾ ਵਾਟਰ ਹੈ, ਜੋ ਆਪਾਂ ਸਿਰਫ ਪਿਆਸ ਬੁਝਾਉਣ ਵਾਸਤੇ ਅੱਜ ਦੇ ਟਾਈਮ 'ਚ ਪੀ ਰਹੇ ਹਾਂ।
ਬਿਲਕੁਲ
ਦੇਖਿਆ ਫਰੈਂਡਸ ਤੁਸੀਂ, ਅੱਜ ਦੇ ਡੈਮੋ ਤੋਂ ਤੁਹਾਨੂੰ ਪ੍ਰੂਫ ਹੋ ਗਿਆ ਕਿ ਸਾਨੂੰ ਕਿਹੜਾ ਪਾਣੀ ਯੂਜ਼ ਕਰਨਾ ਚਾਹੀਦਾ ਹੈ, ਕਿਹੜਾ ਪਾਣੀ ਪੀਣਾ ਚਾਹੀਦਾ ਹੈ। ਅਗਰ ਤੁਸੀਂ ਵੀ ਆਪਣੀ ਸਿਹਤ, ਆਪਣੇ ਪਰਿਵਾਰ ਦੀ ਸਿਹਤ ਨੂੰ ਚਾਹੁੰਦੇ ਹੋ ਵੀ ਉਹ ਤਾਂ ਹਮੇਸ਼ਾ ਤੰਦਰੁਸਤ ਰਹਿਣ, ਤਾਂ ਅੱਜ ਹੀ ਯੂਜ਼ ਕਰੋ ਆਤਮੰਥਨ ਵੈਲਨੈਸ ਦਾ alkaline water filter.
ਮੈਂ ਅੱਜ ਤੋਂ ਨਹੀਂ, ਹੁਣੇ ਤੋਂ ਹੀ। ਦੋਸਤੋ, ਮੈਂ ਆਤਮਮੰਥਨ ਦਾ ਅਲਕਾਲਾਈਨ ਵਾਟਰ ਜੱਗ ਜਿਹੜਾ ਅੱਜ ਹੀ ਖਰੀਦ ਲਿਆ ਤੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਉੱਪਰ ਨੰਬਰ ਦਿੱਤੇ ਗਏ ਆ ਤੇ ਤੁਸੀਂ ਹੁਣੇ ਫੋਨ ਕਰੋ ਤੇ ਹੁਣੇ ਬੁੱਕ ਕਰਾਓ ਆਪਣੇ ਵਾਸਤੇ, ਕਿਉਂਕਿ ਆਪਣੀ ਸਿਹਤ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਧੰਨਵਾਦ ਜੀ।
Call us now. Thank you so much.
ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਤਮੰਥਨ ਵੈਲਨੈਸ ਕੀ ਹੈ। ਆਤਮੰਥਨ ਵੈਲਨੈਸ ਇੱਕ ਸੰਸਥਾ ਹੈ ਜਿਹੜੀ ਦੋ ਹੀ ਮਹਾਮਾਰੀਆਂ ਤੇ ਵਰਕ ਕਰ ਰਹੀ ਹੈ, ਇੱਕ ਬਿਮਾਰੀ ਤੇ ਇੱਕ ਬੇਰੋਜ਼ਗਾਰੀ। ਕਿਹਾ ਜਾਂਦਾ ਹੈ, ਘਰ ਵਿੱਚ ਮਾਇਆ ਤੇ ਤੰਦਰੁਸਤ ਕਾਇਆ, ਉਹਦਾ ਜੱਗ ਤੇ ਸਵਰਗ ਸਮਾਇਆ। ਇਹ ਦੋਨੋਂ ਚੀਜ਼ਾਂ ਜਿਹਨੇ ਇਨਸਾਨ ਨੂੰ ਮਿਲ ਜਾਂਦੀਆਂ, ਉਹਦਾ ਜੱਗ ਤੇ ਕੀ ਹੈ? ਸਵਰਗ ਹੈ। ਅਸੀਂ ਇਹ ਦੋਵਾਂ ਚੀਜ਼ਾਂ ਤੇ ਵਰਕ ਕਰ ਰਹੇ ਹਾਂ। ਤੁਸੀਂ ਦੇਖੋਗੇ ਸਾਡੇ ਛੋਟੇ ਛੋਟੇ ਹੋਰ, ਤੁਸੀਂ ਇਸ ਪ੍ਰੋਡਕਟ ਬਾਰੇ ਤਾਂ ਜਾਣ ਹੀ ਲਿਆ ਹੋਊਗਾ, ਨਾਲ ਸਾਡੇ ਹੋਰ ਛੋਟੇ ਮੋਟੇ ਛੋਟੇ ਪ੍ਰੋਡਕਟ ਹੈ, ਜਿਵੇਂ ਸਾਡਾ ਨਾਭੀ ਆਇਲ ਹੈ, ਬਹੁਤ ਜ਼ਬਰਦਸਤ ਰਿਜ਼ਲਟ ਦੇ ਚੁੱਕਿਆ ਹੈ। ਇਹਦੇ ਰਿਜ਼ਲਟ ਸਾਡੇ YouTube channel ਤੇ ਸਰ ਦੇ ਮਾਧਿਅਮ ਨਾਲ ਤੁਸੀਂ ਦੇਖ ਸਕਦੇ ਹੋ। ਇੱਕ ਸਾਡਾ ਹੈਲਥ ਯੂਨਿਟ ਇਕੱਈ ਹਰਬਸ ਤੋਂ ਤਿਆਰ ਕੀਤਾ ਗਿਆ ਕੈਪਸੂਲ ਹੈ, ਜਿਹੜਾ ਛੇ ਸੌ ਤੋਂ ਵੱਧ ਬਿਮਾਰੀਆਂ ਨੂੰ ਤੋਂ ਕਵਰ ਕਰਨ ਵਿੱਚ ਤੁਹਾਡੀ ਹੈਲਪ ਕਰਦਾ ਹੈ। ਉਸ ਤੋਂ ਬਾਅਦ ਹਰ ਘਰ ਦੇ ਵਿੱਚ ਕੀ ਹੈ? ਐਸਿਡਿਟੀ ਦੀ ਪ੍ਰੋਬਲਮ ਹੈ। ਐਸਿਡਿਟੀ ਨੂੰ ਖਤਮ ਕਰਨ ਵਾਸਤੇ ਦੋ ਸੌ ਚਾਲੀ ਰੁਪਏ ਦਾ ਸਿਰਫ ਸਾਡਾ ਪ੍ਰੋਡਕਟ ਹੈ, ਜਿਹਦੀਆਂ ਪੰਜ ਤੋਂ ਸੱਤ ਬੂੰਦਾਂ ਲੈ ਕੇ ਤੁਸੀਂ ਕੈਪਸੂਲ ਤੋਂ ਕੀ ਹੈ, ਛੁਟਕਾਰਾ ਪਾ ਸਕਦੇ ਹੋ। ਉਸ ਤੋਂ ਬਾਅਦ ਇੰਡੀਆ ਨੰਬਰ ਇੱਕ ਹਾਸਲ ਕੀਤਾ ਇੰਡੀਆ ਨੇ ਡਾਇਬੀਟੀਜ਼ ਦੇ ਵਿੱਚ। ਡਾਇਬੀਟੀਜ਼ ਨੂੰ ਸਹੀ ਕਰਨ ਵਾਸਤੇ, ਕਿਉਰ ਕਰਨ ਵਾਸਤੇ ਅਸੀਂ ਇੱਕ ਜੂਸ, ਕਰੇਲਾ ਤੇ ਜਾਮੁਨ, ਐਲੋਵੇਰਾ ਤੇ ਆਂਵਲਾ ਤੋਂ ਬਣਾਇਆ ਇੱਕ ਜੂਸ ਹੈ, ਜੋ ਇੱਕ ਵਾਜਿਬ ਰੇਟ ਤੇ ਹੈ ਤਾਂ ਕਿ ਹਰ ਇਨਸਾਨ ਨੂੰ ਅਫੋਰਡ ਕਰ ਸਕੇ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਡਕਟ ਹੈ, ਜਿਵੇਂ ਹੇਅਰ ਆਇਲ ਹੈ, ਇਕੱਈ ਹਰਬਸ ਤੋਂ ਬਣਿਆ ਹੋਇਆ ਹੇਅਰ ਆਇਲ ਹੈ। ਇਹਦੇ ਵਿੱਚ ਤੁਸੀਂ ਦੇਖੋਗੇ ਤੁਹਾਨੂੰ ਹਰਬਸ ਦਿਖਾਈ ਦੇਣਗੀਆਂ।
ਜੋ ਤੁਹਾਡੇ ਵਾਲਾਂ ਦੀ ਗਰੋਥ ਦੇ ਵਿੱਚ ਹੈਲਪ ਕਰਦਾ ਹੈ। ਇਸ ਤਰ੍ਹਾਂ ਦੇ ਸਾਡੇ ਕੋਲ ਚੌਵੀ ਤੋਂ ਪੱਚੀ ਪ੍ਰੋਡਕਟ ਹੈ। ਚੌਵੀ ਪ੍ਰੋਡਕਟ ਪਹਿਲਾਂ ਚੱਲ ਰਹੇ ਸੀ, ਇੱਕ ਨਵਾਂ ਪ੍ਰੋਡਕਟ ਸਰ ਨੇ ਤੁਹਾਨੂੰ ਦਿਖਾਇਆ, ਜਿਹਨੂੰ ਅਸੀਂ ਨਵਾਂ ਲਾਂਚ ਕੀਤਾ ਤੇ ਜਿਹਦਾ ਤੁਸੀਂ ਡੈਮੋ ਵੀ ਦੇਖਿਆ। ਮੈਂ ਚਾਹੂੰਗਾ ਅੱਜ ਹੀ ਆਤਮੰਥਨ ਵੈਲਨੈਸ ਦੇ ਪ੍ਰੋਡਕਟ ਤੁਸੀਂ ਯੂਜ਼ ਕਰੋ, use the product, share the product, ਤੇ ਤੁਸੀਂ ਇਹਦੇ ਵਿੱਚੋਂ ਪੈਸਾ ਵੀ ਕਮਾ ਸਕਦੇ ਹੋ। ਜੇਕਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। Thank you so much.
ਤੇ ਦੋਸਤੋ, ਸਾਡੇ ਨਾਲ ਨੇ ਕੰਪਨੀ ਦੇ ਪ੍ਰਮੋਟਰ ਨੇ, ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਇਹ ਕੰਪਨੀ ਪ੍ਰਮੋਟ ਕਿਉਂ ਕਰ ਰਹੇ ਨੇ। ਅਹ ਸਤਿ ਸ਼੍ਰੀ ਅਕਾਲ ਸਰ, welcome ਜੀ।
ਸਤਿ ਸ਼੍ਰੀ ਅਕਾਲ ਜੀ ਸਰ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਿੰਦਰ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਇਸ ਟਾਈਮ ਆਤਮੰਥਨ ਵੈਲਨੈਸ ਪ੍ਰਾਈਵੇਟ ਲਿਮਟਿਡ ਦੇ ਵਿੱਚ ਕੰਮ ਕਰ ਰਿਹਾ ਜੀ ਔਰ ਇਸ ਤੋਂ ਪਹਿਲਾਂ ਮੈਂ ਇੱਕ ਪੇਂਟਰ ਸੀਗਾ, ਸਧਾਰਨ ਜਿਹਾ ਪੇਂਟਰ, ਨਾਰਮਲ ਪੇਂਟਰ, ਔਰ ਪੰਦਰਾਂ ਸਾਲ ਪੇਂਟ ਦਾ ਕੰਮ ਕੀਤਾ ਹੈ। ਔਰ ਪੇਂਟ ਦਾ ਕੰਮ ਕਰਨ ਦੇ ਦੌਰਾਨ ਮੈਨੂੰ ਕਾਫੀ ਸਾਰੇ ਲਾਸਸ ਹੋ ਜਾਂਦੇ ਸੀ, ਘਾਟੇ ਪੈ ਜਾਂਦੇ ਸੀਗੇ। ਤਾਂ ਇੱਕ ਦਿਨ ਅਚਾਨਕ ਮੈਨੂੰ ਪਤਾ ਲੱਗਿਆ ਵੀ ਕਿ ਆਤਮੰਥਨ ਵੈਲਨੈਸ ਪ੍ਰਾਈਵੇਟ ਲਿਮਟਿਡ ਇੱਕ ਐਸੀ ਕੰਪਨੀ ਹੈ ਜਿਹੜੀ srimuktsarsahib ਦੀ ਧਰਤੀ ਤੋਂ ਸ਼ੁਰੂ ਹੋਈ ਹੈ। ਤਾਂ ਮੇਰਾ ਨਾਲ ਹੀ ਪਿੰਡ ਹੈਗਾ ਨੇੜੇ ਜੀ, ਚੱਕ ਮਦਰਸਾ ਕੌੜਿਆਂ ਵਾਲਾ, ਤੇ ਮੈਨੂੰ ਲੱਗਿਆ ਵੀ ਆਪਣੇ ਸ਼ਹਿਰ ਦੀ ਕੰਪਨੀ ਹੈਗੀ ਤੇ ਕਿਤੇ ਨਾ ਕਿਤੇ ਜ਼ਰੂਰ ਇਹਨੂੰ ਦੇਖਣਾ ਚਾਹੀਦਾ। ਉਸ ਤੋਂ ਪਹਿਲਾਂ ਮੈਨੂੰ ਲੱਗਿਆ ਵੀ ਇਹ ਕੰਪਨੀ ਕੰਮ ਕੀ ਕਰਦੀ ਆ, ਤਾਂ ਪਤਾ ਲੱਗਿਆ ਵੀ ਇਹ ਪ੍ਰੋਡਕਟ ਬੇਸ ਕੰਪਨੀ, ਇਹਨਾਂ ਦੇ ਬਹੁਤ ਅੱਛੇ ਪ੍ਰੋਡਕਟ ਆਉਂਦੇ ਆ। ਇਹਨਾਂ ਦੇ ਮੈਂ ਦੋ ਪ੍ਰੋਡਕਟ ਯੂਜ਼ ਕੀਤੇ, ਗੁੱਡ ਲੱਕ ਜੂਸ, ਨਾਭੀ ਆਇਲ, ਤੇ ਇੱਕ ਪ੍ਰੋਡਕਟ ਮੈਂ ਹੋਰ ਇਹਨਾਂ ਦਾ ਯੂਜ਼ ਕੀਤਾ ਹੋਇਆ ਜੀ, ਡੀਪ ਕਲੀਨਜ਼ਿੰਗ ਮਿਲਕ। ਮੈਨੂੰ ਬਹੁਤ ਅੱਛਾ ਰਿਜ਼ਲਟ ਮਿਲਿਆ। ਇੱਕ ਤਾਂ ਮੇਰਾ weight ਬਹੁਤ ਘੱਟ ਸੀ ਪਿਛਲੇ ਸਾਲ, ਇਹਨਾਂ ਦਿਨਾਂ ਦੇ ਵਿੱਚ ਮੇਰੀਆਂ ਤੁਸੀਂ ਪੁਰਾਣੀਆਂ ਵੀਡੀਓ ਦੇਖੋ ਜੇ, ਮੈਂ ਬਹੁਤ ਜ਼ਿਆਦਾ ਪਤਲਾ ਸੀ ਔਰ ਮੇਰੇ ਚਿਹਰੇ ਤੇ ਬਹੁਤ ਜ਼ਿਆਦਾ ਛਾਈਆਂ ਸੀਗੀਆਂ। ਮੈਨੂੰ ਇਸ ਤਰ੍ਹਾਂ ਦੇ ਅੱਛੇ ਅੱਛੇ ਰਿਜ਼ਲਟ ਮਿਲੇ ਔਰ ਇਹਨਾਂ ਰਿਜ਼ਲਟਾਂ ਤੋਂ ਮੈਨੂੰ ਇੰਨੀ ਕੁ ਜ਼ਿਆਦਾ ਮਤਲਬ ਅੰਦਰੋਂ ਖੁਸ਼ੀ ਮਹਿਸੂਸ ਹੋਈ। ਮੈਨੂੰ ਇਹ ਲੱਗਿਆ ਵੀ ਜੇਕਰ ਮੈਨੂੰ ਇੰਨੇ ਅੱਛੇ ਪ੍ਰੋਡਕਟ ਦੇ ਸਕਦੇ ਆ ਰਿਜ਼ਲਟ, ਤਾਂ ਇਹ ਹਰ ਇੱਕ ਇਨਸਾਨ ਨੂੰ ਇੰਨਾ ਅੱਛਾ ਰਿਜ਼ਲਟ ਦੇ ਸਕਦੇ। ਸੋ ਇਹਨਾਂ ਪ੍ਰੋਡਕਟਾਂ ਨੂੰ ਮੈਂ ਪ੍ਰਮੋਟ ਕਰਨਾ ਸ਼ੁਰੂ ਕੀਤਾ, ਰਜਿਸਟਰ ਹੋਇਆ ਇਸ ਕੰਪਨੀ ਦੇ ਵਿੱਚ ਤੇ ਆਪਣੀ ਪੇਂਟ ਦੇ ਕੰਮ ਦੇ ਨਾਲ ਨਾਲ ਸ਼ੁਰੂ ਕੀਤਾ। ਤਾਂ ਹੌਲੀ ਹੌਲੀ ਕੰਮ, ਮਤਲਬ ਕਿ ਪ੍ਰੋਡਕਟ ਅੱਛੇ ਸੀਗੇ, ਰਿਜ਼ਲਟ ਉਹਨਾਂ ਦੇ ਆਉਂਦੇ ਗਏ, ਤਾਂ ਕੰਮ ਅੱਗੇ ਦੇ ਅੱਗੇ ਵੱਧਦਾ ਗਿਆ। ਮੇਰੇ ਨਾਲ ਲੋਕ ਜੁਆਇਨ ਹੁੰਦੇ ਗਏ। ਇਸ ਤਰ੍ਹਾਂ ਕਰਕੇ ਹੋਰ ਮੈਂ ਜ਼ਿਆਦਾ ਕੌਨਫੀਡੈਂਸ ਨਾਲ ਪ੍ਰਮੋਟ ਕਰਨਾ ਸ਼ੁਰੂ ਕੀਤਾ ਤਾਂ ਲੋਕ ਹੋਰ ਜ਼ਿਆਦਾ ਮੇਰੇ ਨਾਲ ਜੁੜਦੇ ਗਏ। ਇਹਨੇ ਨਾਲ ਕੀ ਹੋਇਆ, ਮੇਰੀ ਅੱਛੀ ਟੀਮ ਬਣ ਗਈ ਤੇ ਮੈਂ ਕੰਪਨੀ ਨੇ ਨਾ ਇੱਕ ਆਪਣੀ ਗ੍ਰੈਂਡ ਲਾਂਚਿੰਗ ਕੀਤੀ ਸੀ ਉੱਤਰਾਖੰਡ ਵਿੱਚ ਜਾ ਕੇ ਪੰਦਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ। ਉਹ ਗ੍ਰੈਂਡ ਲਾਂਚਿੰਗ ਇੰਨੀ ਕੁ ਵਧੀਆ ਸੀ, ਇੰਨੀ ਕੁ ਐਕਸਾਈਟਮੈਂਟ ਵਾਲੀ ਸੀ, ਇੰਨਾ ਅੱਛਾ ਟੂਰ ਦਿੱਤਾ ਗਿਆ ਸਾਨੂੰ ਉੱਥੇ। ਤਾਂ ਉੱਥੇ ਜਾ ਕੇ ਫਿਰ ਮੈਂ ਪੂਰੀ ਤਰ੍ਹਾਂ ਡਿਸੀਜਨ ਲੈ ਲਿਆ ਸੀਗਾ ਕਿ ਮੈਂ ਇਸ ਕੰਮ ਨੂੰ ਪੂਰੀ ਤਰ੍ਹਾਂ ਪ੍ਰਮੋਟ ਕਰੂੰਗਾ, ਵਧੀਆ ਤਰੀਕੇ ਨਾਲ ਕਰੂੰਗਾ, ਕਿਉਂਕਿ ਜੇਕਰ ਇਹ ਪ੍ਰੋਡਕਟ ਇੰਨੇ ਲੋਕਾਂ ਦੀਆਂ ਜ਼ਿੰਦਗੀਆਂ ਬਚਾ ਰਿਹਾ, ਪਲੱਸ ਮੇਰੀ ਜ਼ਿੰਦਗੀ ਚੇਂਜ ਹੋਣੀ ਸ਼ੁਰੂ ਹੋ ਗਈ, ਜੇਕਰ ਲੋਕਾਂ ਦੀ ਜ਼ਿੰਦਗੀਆਂ ਚੇਂਜ ਕਰਨਾ ਸ਼ੁਰੂ ਕਰ ਚੁੱਕਿਆ ਹੈ, ਤਾਂ ਫਿਰ ਮੇਰੇ ਨਾਲ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਵੀ ਚੇਂਜ ਹੋ ਸਕਦੀਆਂ। ਸੋ ਉਸ ਦਿਨ ਤੋਂ ਮੈਂ ਪ੍ਰਣ ਲਿਆ ਤੇ ਇਸ ਕੰਮ ਨੂੰ ਫੁੱਲ ਟਾਈਮ ਕਰਨਾ ਸਟਾਰਟ ਕੀਤਾ ਹੈ ਔਰ ਅੱਜ ਤੱਕ ਆਉਂਦੇ ਆਉਂਦੇ ਇੱਕ ਤੁਹਾਡੇ ਸਾਹਮਣੇ ਖੜਾ ਹੈ ਸਧਾਰਨ ਪੇਂਟਰ ਹੈ। ਐਸ ਆਤਮੰਥਨ ਵੈਲਨੈਸ ਪ੍ਰਾਈਵੇਟ ਲਿਮਟਿਡ ਦੇ ਵਿੱਚੋਂ ਅੱਜ ਤੱਕ ਦੀ ਸਟੇਟਮੈਂਟ ਚੈੱਕ ਕਰ ਸਕਦੇ ਹੋ ਤੁਸੀਂ, ਮੇਰੀ ਆਈਡੀ ਖੋਲ ਕੇ ਚੈੱਕ ਕਰ ਸਕਦੇ ਹੋ। ਪੰਜ ਲੱਖ ਚਾਲੀ ਹਜ਼ਾਰ ਰੁਪਈਆ ਇਸ ਸਿਸਟਮ ਦੇ ਵਿੱਚੋਂ ਮੈਂ ਅੱਜ ਤੱਕ ਅਰਨ ਕਰ ਚੁੱਕਿਆ, ਜਿਹੜਾ ਕਿ ਕਿਸੇ ਅਦਰ ਕਨਸੈਪਟ ਦੇ ਵਿੱਚ ਜਾਂ ਕਿਸੇ ਵੀ ਆਪਦੇ ਪਹਿਲਾਂ ਵਾਲੇ ਕੰਮ ਦੇ ਵਿੱਚੋਂ ਮੈਂ ਕਦੇ ਨਹੀਂ ਕਮਾ ਸਕਦਾ ਸੀ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਤਮੰਥਨ ਵੈਲਨੈਸ ਪ੍ਰਾਈਵੇਟ ਲਿਮਟਿਡ ਦੇ ਐਮਡੀ ਮਿਸਟਰ ਪ੍ਰਦੀਪ ਕੱਕੜ ਜੀ ਐਂਡ ਮੈਡਮ ਪ੍ਰਿਯੰਕਾ ਕੱਕੜ ਜੀ, ਜਿਨ੍ਹਾਂ ਨੇ ਸਾਨੂੰ ਇਸ ਸੰਸਥਾ ਬਾਰੇ ਪ੍ਰੇਰਿਤ ਕੀਤਾ, ਸਾਨੂੰ ਸਪੋਰਟ ਦਿੱਤੀ, ਸਾਨੂੰ ਇਹਦੇ ਬਾਰੇ ਦੱਸਿਆ, ਸਾਨੂੰ ਹਮੇਸ਼ਾ ਗਾਈਡਲਾਈਨਸ ਜਾਰੀ ਕੀਤੀਆਂ ਔਰ ਅਸੀਂ ਉਹਨਾਂ ਦੀਆਂ ਗਾਈਡਲਾਈਨਸ ਤੇ ਚੱਲਦੇ ਹੋਏ ਇਸ ਅਚੀਵਮੈਂਟ ਨੂੰ ਕਰ ਚੁੱਕੇ ਹਾਂ। ਔਰ ਇੱਕ ਅਚੀਵਮੈਂਟ ਮੇਰੀ ਹੋਰ ਵੀ ਹੈਗੀ ਆ, ਉਹ ਕੀ ਹੈਗੀ ਆ ਕਿ ਮੈਂ ਕਦੇ ਮਤਲਬ ਕਿ ਨਾ ਘੁੰਮਣ ਫਿਰਨ ਦਾ ਮੈਨੂੰ ਸ਼ੌਂਕ ਬਹੁਤ ਸੀ, ਬਟ ਕਦੇ ਨਾ ਕਦੇ ਜੇਬ ਅਲਾਉ ਨਹੀਂ ਕਰਦੀ ਸੀ ਕਿਉਂਕਿ ਆਰਥਿਕ ਤੌਰ ਤੇ ਤੰਗੀ ਜ਼ਿਆਦਾ ਸੀ। ਤਾਂ ਇਸ ਕੰਪਨੀ ਦੇ ਵਿੱਚੋਂ ਮੈਂ ਦੋ ਵਾਰ ਜਿਮ ਕੋਰਬਟ, ਇੱਕ ਵਾਰੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਵੀ ਮੇਰੀ ਜ਼ਿੰਦਗੀ ਦਾ ਪਹਿਲਾ ਟੂਰ ਸੀ। ਮੈਂ ਅੰਮ੍ਰਿਤਸਰ ਬਾਰੇ ਸੁਣਦਾ ਹੀ ਸੀ, ਮੈਂ ਕਦੇ ਗਿਆ ਹੀ ਨਹੀਂ ਸੀ। ਮੇਰਾ ਇਹ ਡ੍ਰੀਮ ਪੂਰਾ ਹੋਇਆ। ਤੇ ਪਹਾੜਾਂ ਬਾਰੇ ਆਪਾਂ ਗੱਲ ਕਰੀਏ ਤਾਂ ਪਹਾੜਾਂ ਦੇ ਵਿੱਚ ਵੀ ਮੈਂ ਪਹਿਲੀ ਵਾਰੀ ਇਸ ਕੰਪਨੀ ਦੀ ਬਦੌਲਤ ਹੀ ਗਿਆ, ਕੁਫਰੀ ਦੇ ਵਿੱਚ ਗਿਆ, ਸ਼ਿਮਲੇ ਤੋਂ ਵੀ ਅਗਾਂਹ ਨੂੰ ਗਿਆ। ਲੋਕ ਸ਼ਿਮਲੇ ਤੱਕ ਜਾਂਦੇ ਆ ਨਾ, ਆਪਾਂ ਸ਼ਿਮਲੇ ਤੋਂ ਵੀ ਉੱਪਰ ਨੂੰ ਜਾ ਕੇ ਆਏ ਆ। ਉੱਥੇ ਬੜਾ ਵਧੀਆ ਫੀਲ ਲਿਆ। ਪਹਿਲਾਂ ਮੈंने ਕਿਉਂਕਿ ਇੱਕ ਪੇਂਟਰ ਸੀਗਾ, ਇੱਕ ਆਰਟਿਸਟ ਸੀਗਾ, ਉਹ ਜਿਹੜੀ ਫੀਲਿੰਗ ਮੈਂ ਫੀਲ ਕਰਦਾ ਹੁੰਦਾ ਸਿਰਫ ਉਹ ਪਹਾੜਾਂ ਦੀਆਂ ਫੋਟੋਆਂ ਬਣਾ ਬਣਾ ਕੇ, ਤੇ ਹੁਣ ਰੀਅਲ ਦੇ ਵਿੱਚ ਇਸ ਕੰਪਨੀ ਦੀ ਬਦੌਲਤ ਮੈਂ ਉੱਥੇ ਜਾ ਚੁੱਕਿਆ। ਸਾਡਾ ਨੈਕਸਟ ਟੂਰ ਹੁਣ ਜੈਸਲਮੇਰ ਦਾ ਆ ਰਿਹਾ। ਜਿਵੇਂ ਕਹਿੰਦੇ ਆ ਨਾ ਵੀ ਪਹਾੜਾਂ ਦਾ ਵੀ ਹੋ ਗਿਆ, ਜੰਗਲਾਂ ਦਾ ਵੀ ਹੋ ਗਿਆ, ਤੇ ਹੁਣ ਰੇਤੇ ਟਿੱਬਿਆਂ ਦਾ ਟੂਰ ਵੀ ਅਸੀਂ ਲਾ ਕੇ ਆਉਣਾ। ਉਸ ਤੋਂ ਬਾਅਦ ਅਸੀਂ ਗੋਆ ਵੀ ਜਾਣਾ ਤੇ ਫੋਰਨ ਦਾ ਵੀ ਜਿਹੜਾ ਸੁਪਨਾ ਪੂਰਾ ਹੋਣ ਜਾ ਰਿਹਾ ਬੜੀ ਜਲਦੀ ਇਸ ਸਿਸਟਮ ਦੇ ਵਿੱਚੋਂ। ਸੋ thanks ਕਰਦਾ ਮੈਂ ਆਤਮੰਥਨ ਵੈਲਨੈਸ ਪ੍ਰਾਈਵੇਟ ਲਿਮਟਿਡ the. Thank you so much.
Sir, ਕੀ ਨਾਮ ਹੈ ਤੁਹਾਡਾ?
ਰਮੇਸ਼ ਕੁਮਾਰ ਰਾਠੀ ਜੀ।
ਕਦੋਂ ਤੋਂ ਕੰਮ ਕਰ ਰਹੇ ਹੋ ਕੰਪਨੀ ਨਾਲ?
ਸਤੰਬਰ ਦੋ ਹਜ਼ਾਰ ਤੇਈ ਤੋਂ। ਸਭ ਤੋਂ ਪਹਿਲਾ ਰਿਜ਼ਲਟ ਮੈਂ ਆਪਣੇ ਤੇ ਲਿਆ ਜੀ ਸ਼ੂਗਰ ਦਾ।
ਠੀਕ ਹੈ।
ਇਹ ਅਕਤੂਬਰ ਦੋ ਹਜ਼ਾਰ ਤੇਈ ਤੋਂ ਸਟਾਰਟ ਕੀਤਾ ਸੀਗਾ। ਤਿੰਨ ਮਹੀਨੇ ਕੰਟੀਨਿਊ ਲੈਣ ਤੋਂ ਬਾਅਦ ਜਿਹੜੀ ਕਿ ਮੇਰੀ ਇੱਕ ਸੌ ਨੱਬੇ ਦੋ ਸੌ ਤੱਕ ਸ਼ੂਗਰ ਰਹਿੰਦੀ ਸੀ ਪਹਿਲੇ, आज मेरी शुगर एक सौ पच्चीस तीस है।
ठीक है।
और आगे ही मतलब मैं मेन फोकस ही मेरा मतलब ये है भी शुगर के प्रोडक्ट मैं रिजल्ट ले रहा, कंटिन्यू ले रहा।
ठीक है। और जो कंपनी नया अभी alkaline water जग लॉन्च किया, उसके बारे में क्या कहना चाहेंगे? उसके क्या रिजल्ट?
देखो जी, सभी को पता है जो आर ओ का पानी है उसमें कुछ अच्छे मिनरल्स भी वेस्ट चले जाते हैं। इसमें क्या है कि पानी, एक तो पानी की वेस्टेज नहीं है, सबसे बेस्ट ये है, और उससे मतलब टेस्ट भी बेटर है। बाकी इसको मतलब सबसे ज़्यादा प्रमोट करेंगे।
ठीक।
और आमदन की है लगभग एक लाख प्लस यहाँ से टोटल अर्निंग कर चुके हैं।
ਠੀਕ
ਰਜਿੰਦਰ ਕੌਰ ਜੀ।
ਹੈ। ਮੈਮ, ਜਿਹੜਾ alkaline water ਜੱਗ ਹੈਗਾ, ਇਹਦੇ ਕਿਹੜੇ ਕਿਹੜੇ ਲਾਭ ਤੁਸੀਂ ਵੇਖੇ ਜਿਹੜਾ ਯੂਜ਼ ਕਰ ਰਹੇ ਹੋ ਤੁਸੀਂ?
ਹਾਂਜੀ ਸਰ, ਇਹ ਪਾਣੀ ਬਹੁਤ ਹੀ ਵਧੀਆ ਹੈ ਸਰ, ਪਾਣੀ ਬਹੁਤ ਵਧੀਆ ਹੈ ਸਰ। ਇਹਦੇ ਨਾਲ ਬਹੁਤ ਹੀ ਬੈਨੀਫਿਟ ਵਗੈਰਾ ਮਿਲ ਰਹੇ ਨੇ। ਫੇਸ ਤੇ ਗਲੋ ਆ ਰਹੀ ਹੈ, ਪੇਟ ਸਾਫ਼, ਵਧੀਆ, ਹਲਕਾ ਮਹਿਸੂਸ ਹੁੰਦਾ ਹੈ। ਮਤਲਬ ਕਈ ਬਿਮਾਰੀਆਂ ਤੋਂ ਸਾਨੂੰ ਰਾਹਤ ਮਿਲਦੀ ਹੈ।
ਹੋਰ ਕਿਹੜੇ ਕਿਹੜੇ ਪ੍ਰੋਡਕਟ ਯੂਜ਼ ਕਰ ਰਹੇ ਹੋ ਕੰਪਨੀ ਦੇ?
ਅਸੀਂ ਸਾਰੇ ਪ੍ਰੋਡਕਟ ਯੂਜ਼ ਕਰ ਰਹੇ ਹਾਂ, ਕਿਉਂਕਿ ਇਸ ਕੰਪਨੀ ਦੇ ਸਾਰੇ ਪ੍ਰੋਡਕਟ ਬਹੁਤ ਹੀ ਲਾਜਵਾਬ ਨੇ, ਉਹਨਾਂ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲ ਰਿਹਾ ਹੈ। ਮੈਨੂੰ ਕਈ ਸਾਲਾਂ ਤੋਂ ਕੌਂਸਟੀਪੇਸ਼ਨ ਦੀ ਵੀ ਪ੍ਰੋਬਲਮ ਸੀਗੀ ਅਤੇ ਨਾਭੀ ਓਇਲ ਮੈਂ ਦਸ ਪੰਦਰਾਂ ਦਿਨ ਯੂਜ਼ ਕੀਤਾ ਸੀ। ਕਾਫ ਕਾਫੀ ਸਾਲਾਂ ਤੋਂ ਮੈਨੂੰ ਇਹ ਪ੍ਰੋਬਲਮ ਸੀਗੀ, ਮਤਲਬ ਦਸਾਂ ਦਿਨਾਂ ਦੇ ਵਿੱਚ ਵਿੱਚ ਹੀ ਮੇਰੀ ਇਹ ਪ੍ਰੋਬਲਮ ਸੋਲਵ ਹੋ ਗਈ ਅਤੇ ਮੇਰਾ ਮਤਲਬ ਪੇਟ ਹਲਕਾ ਮਹਿਸੂਸ ਹੋਣ ਲੱਗਿਆ ਅਤੇ ਮੈਂ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕਰਨ ਲੱਗੀ।
ਕੀ ਨਾਮ ਹੈ ਸਰ ਤੁਹਾਡਾ?
Myself Rupinder Dhillon from Abohar.
Rupinder ji, company ਨਾਲ ਜੁੜ ਕੇ ਕਿਵੇਂ ਫੀਲ ਹੋਇਆ ਤੇ alkaline water ਜੱਗ ਜਿਹੜਾ ਹੈ, ਉਹਦੇ ਬਾਰੇ ਕਿਵੇਂ ਫੀਲ ਹੋਇਆ ਵੀ ਕੀ ਕਿਹੜੀ ਖਾਸੀਅਤਾਂ ਹੈਗੀਆਂ ਉਹਦੀਆਂ?
ਸਰ, ਮੈਂ ਪਹਿਲੇ ਤੋਂ ਸਪੈਸ਼ਲ thanks ਕਰਨਾ ਚਾਹੂੰਗਾ ਹਮਾਰੇ ਐਮਡੀ ਸਰ ਪ੍ਰਦੀਪ ਕੁਮਾਰ ਕੱਕੜ ਜੀ ਦਾ ਐਂਡ ਮੈਡਮ ਪ੍ਰਿਯੰਕਾ ਕੱਕੜ ਜੀ ਦਾ, ਜਿਨ੍ਹਾਂ ਦੀ ਸੋਚ ਸਦਕਾ ਇੱਕ ਅਜਿਹਾ ਪਲੇਟਫਾਰਮ ਬਣ ਚੁੱਕਿਆ ਹੈ ਕਿ ਹਰੇਕ ਭਾਰਤੀ ਵਾਸਤੇ ਵੈਲਨੈਸ ਤਾਂ ਹੈ ਹੀ ਹੈ, ਨਾਲ ਉਹਦੇ ਹੈਲਥ ਦੇ ਜਿਹੜੇ ਇਸ਼ੂ ਹੈ ਉਹਨਾਂ ਨੂੰ ਅਸੀਂ ਦੂਰ ਕਰਨ ਵਾਸਤੇ ਅੱਜ ਇੱਕ ਨਵੇਂ ਪ੍ਰੋਡਕਟ ਦੀ ਲਾਂਚਿੰਗ ਕੀਤੀ ਹੈ ਜੀ, alkaline water, ਜੋ ਕਿ ਇੱਕ ਅਮੀਰਾਂ ਦਾ ਪਾਣੀ ਹੀ ਕਿਹਾ ਜਾ ਸਕਦਾ ਸੀ ਜਿਸ ਨੂੰ ਅੱਜ ਉਹ ਹਰੇਕ ਭਾਰਤੀ ਤੱਕ ਪਹੁੰਚ ਕਰ ਜਾ ਰਹੇ ਹੈ ਜੀ।
ਠੀਕ ਹੈ ਜੀ, ਕੀ ਲਾਭ ਕੀ ਹੈਗੇ ਉਹਦੇ?
ਸੋ ਬਹੁਤ ਸਾਰੇ ਲਾਭ ਆ, ਜਿਵੇਂ ਆਪਾਂ ਦੇਖੀਏ ਕਿ ਅੱਜ ਕੱਲ੍ਹ ਹਰੇਕ ਨੂੰ ਬਲੋਕੇਜ ਦੀ ਦਿੱਕਤ ਆ ਰਹੀ ਹੈ ਜੀ, ਕੈਂਸਰ ਦੀ ਡਿਜ਼ੀਜ਼ ਹੋ ਰਹੀ ਹੈ, ਸ਼ੂਗਰ, ਮਾਈਗ੍ਰੇਨ, ਥਾਇਰਾਇਡ। ਇਹ ਕਿਤੇ ਨਾ ਕਿਤੇ ਸਾਡੇ ਸਰੀਰ 'ਚ ਜੋ ਅਸੀਂ ਲੈ ਰਹੇ ਹਾਂ, ਟੌਕਸਿਨ ਵਗੈਰਾ ਅੰਦਰ ਜਮ੍ਹਾਂ ਹੁੰਦੇ ਰਹਿੰਦੇ ਆ, ਕੁਝ ਫੈਟ ਦੇ ਰੂਪ 'ਚ ਜੋ ਕੋਲੈਸਟਰੋਲ ਵਗੈਰਾ ਬਣਦੇ ਆ, ਉਹਨਾਂ ਸਾਰਿਆਂ ਨੂੰ ਰਿਮੂਵ ਕਰਨ ਵਾਸਤੇ alkaline water ਜਿਹੜਾ ਬਹੁਤ ਜ਼ਰੂਰੀ ਹੈ। ਬਟ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਇੱਕ ਉਹ ਤੈਅ ਕੀਤਾ ਹੋਇਆ ਸੀ ਕਿ ਸ਼ਾਇਦ ਕੁਝ ਪਰਸਨ ਹੀ ਹੈ ਜਿਹੜੇ ਇਸ ਵਧੀਆ ਚੀਜ਼ਾਂ ਨੂੰ ਯੂਜ਼ ਕਰ ਰਹੇ ਆ, ਪਰ ਫਿਰ ਸਾਡੀ ਉੱਥੇ ਹੀ ਇੱਕ ਮੰਨ ਲਓ ਲੋਕਾਂ ਪ੍ਰਤੀ ਪੋਜ਼ਿਟਿਵ ਸੋਚ ਹੈ ਕਿ ਹਰੇਕ ਘਰ ਵਿੱਚ ਬਿਮਾਰੀ ਤੇ ਬੇਰੁਜ਼ਗਾਰੀ ਨੂੰ ਖਤਮ ਕੀਤਾ ਜਾਵੇ।